ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਬਈ ਤੁਸੀਂ ਵੱਧ ਤੋਂ ਵੱਧ SGPC ਦੀਆਂ ਵੋਟਾਂ ਬਣਾਓ। ਫਿਰ ਕੀ ਹੈ ਜੀ, ਸੀਐਮ ਵੀ ਤਾਂ ਬਦਲਦਾ ਹੀ ਹੈ, ਫਿਰ SGPC ਪ੍ਰਧਾਨ ਬਦਲ ਜਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉੱਨੀ ਤਰੀਕ ਨੂੰ ਇੱਕ ਇਕੱਠ ਵੱਡਾ ਬਾਬਾ ਬਕਾਲਾ ਦੇ ਵਿੱਚ ਕੀਤਾ ਜਾਵੇਗਾ ਤੇ ਇਸ ਵਾਰ SGPC ਚੋਣਾਂ ਲੜਨ ਦਾ ਵੀ ਇਹਨਾਂ ਨੇ ਐਲਾਨ ਕਰ ਦਿੱਤਾ ਹੈ। ਫਿਲਹਾਲ ਸਾਡੇ ਨਾਲ ਜਿਹੜੇ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ। ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਈ ਤੁਸੀਂ ਮੁੱਦੇ ਉਹਦੇ ਵਿੱਚ ਚੱਕੇ ਨੇ, ਕੀ ਲੱਗ ਰਿਹਾ ਇਸ ਮੁੱਦਿਆਂ ਨੂੰ ਕਿਵੇਂ ਅੱਗੇ ਲੈ ਕੇ ਜਾਓਗੇ?
ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਅੱਜ, ਉਹਦੇ ਵਾਸਤੇ ਇੱਕ ਤਾਂ ਲੋਕਾਂ ਨੂੰ ਕਿਹਾ ਹੈ, ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਬਈ ਤੁਸੀਂ ਵੱਧ ਤੋਂ ਵੱਧ SGPC ਦੀਆਂ ਵੋਟਾਂ ਬਣਾਓ, ਵੱਧ ਤੋਂ ਵੱਧ। ਤੇ ਦੂਜੀ ਗੱਲ ਇਹ ਆ ਵੀ ਅਸੀਂ ਇਹ ਚਾਹੁੰਦੇ ਆ ਵੀ ਜਿੰਨੇ ਸਾਡੀ ਸੋਚ ਨਾਲ ਹਮਖਿਆਲੀ ਸੋਚ ਵਾਲੇ ਆ, ਉਹ ਸਾਰੇ ਰੱਖੜ ਪੁੰਨਿਆ ਦੇ ਮੌਕੇ ਬਟਾਲਾ ਉੱਥੇ ਉੱਨੀ ਤਰੀਕ ਨੂੰ ਆਉਣ, ਤਾਂ ਫਿਰ ਆਪਾਂ ਉੱਥੋਂ ਕੋਈ ਇਕੱਠ ਕਰਕੇ ਕੁਛ ਨਾ ਕੁਛ ਅੰਮ੍ਰਿਤਪਾਲ ਦੀ ਰਿਹਾਈ ਵਾਸਤੇ ਕੁਛ ਵਿਉਂਤ ਬਣਾਈ ਜਾਵੇ।
ਪਰ ਜੇ ਗੱਲ ਕੀਤੀ ਅੰਮ੍ਰਿਤਪਾਲ ਨੂੰ ਲੈ ਕੇ, ਜਿਹੜੇ ਜਲੰਧਰ ਤੋਂ ਸਾਂਸਦ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਵੱਲੋਂ ਵੀ ਸੰਸਦ ਦੇ ਵਿੱਚ ਮੁੱਦਾ ਚੱਕਿਆ ਗਿਆ। ਹਾਲਾਂਕਿ ਉਹ ਨਿਸ਼ਾਨੇ ਤੇ ਵੀ ਆਏ ਵਿਰੋਧੀ ਧਿਰ ਦੇ, ਲੇਕਿਨ ਤੁਸੀਂ ਉਹਨਾਂ ਦੀ ਫੇਵਰ ਕਰਦੇ ਨਜ਼ਰ ਆਏ ਹੋ, ਉਹਨਾਂ ਦੇ ਜਿਹੜੇ ਫੈਮਿਲੀ ਹੈ ਉਹ ਉਹਨਾਂ ਦੀ ਫੇਵਰ ਕਰਦੀ ਨਜ਼ਰ ਆਈ ਹੈ। ਕੀ ਲੱਗ ਰਿਹਾ ਹੈ ਕਿ ਅੰਮ੍ਰਿਤਪਾਲ ਹੋਣਾ ਨੂੰ ਬਾਹਰ ਆਉਣ ਦਿੱਤਾ ਜਾਏਗਾ? ਸਹੁੰ ਤਾਂ ਚੁਕਾਈ ਗਈ ਹੈ।
ਸਹੁੰ ਤਾਂ ਚੁਕਵਾਈ ਗਈ ਹੈ ਜੀ। ਗੱਲ ਇਹ ਹੈ ਨਾ, ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਬਰਾਮਦ ਹੀ ਨਹੀਂ ਹੋਈ, ਐਨਐਸਏ ਲਾਣੀ ਨਹੀਂ ਬਣਦੀ, ਲੱਗ ਨਹੀਂ ਨਾ ਸਕਦੀ ਐਨਐਸਏ ਉਹਨਾਂ ਤੇ। ਉਹਨਾਂ ਕੋਲੋਂ ਕਿਹੜਾ ਕੁਛ ਇਹੋ ਜਿਹੀ ਗੱਲ ਜਾਂ ਚੀਜ਼ ਜਾਂ ਕੋਈ ਵੈਪਨ ਜਾਂ ਐਮੂਨੀਸ਼ਨ ਬਰਾਮਦ ਹੋਇਆ ਵੀ ਉਹਨਾਂ ਤੇ ਐਨਐਸਏ ਲਾਤੀ। ਅਸੀਂ ਇਹ ਸਾਰੀਆਂ ਉੱਤੇ ਵਿਚਾਰ ਕਰਾਂਗੇ ਕਿ ਅੰਮ੍ਰਿਤਪਾਲ ਤੇ ਜਿਹੜੇ ਬਾਕੀ ਆਪਣੇ ਬੰਦੀ ਸਿੰਘ ਹੈ, ਸਾਰਿਆਂ ਤੇ ਵਿਚਾਰ ਹੋਊਗੀ ਵੀ ਇਹਨਾਂ ਨੂੰ ਕਿਵੇਂ ਰਿਲੀਜ਼ ਕਰਾਇਆ ਜਾਵੇ।
ਪਰ ਏਜੰਸੀਆਂ ਵੱਲੋਂ ਤਾਂ ਜਿਹੜਾ ਮੀਡੀਆ ਨੂੰ ਰਿਪੋਰਟਸ ਦਿੱਤੀ ਗਈ ਸੀਗੀ ਕਿ ਇਹ ਜਿਹੜਾ ਪੰਜਾਬ ਦੇ ਖਿਲਾਫ ਕੰਮ ਕਰ ਰਹੇ ਨੇ, ਦੇਸ਼ ਦੇ ਖਿਲਾਫ ਕੰਮ ਕਰ ਰਹੇ ਨੇ, ਜਿਹਦੇ ਕਰਕੇ ਇਹਨਾਂ ਤੇ ਐਨਐਸਏ ਲਾਇਆ ਗਿਆ, ਇਹਨਾਂ ਦੇ ਸਾਥੀਆਂ ਨੂੰ ਵੀ ਉੱਥੇ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ।
ਦੇਖੋ ਜੀ, ਉਰੇ ਡੈਮੋਕ੍ਰੇਸੀ ਤਾਂ ਹੈ ਨਹੀਂ। ਜੇ ਜੇ ਇਹ ਆਪਾਂ ਇਹ ਗੱਲ, ਮੈਨੂੰ ਦੱਸੋ ਤਾਂ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਹੈ ਵੀ ਮੈਨੂੰ ਦੱਸੋ ਤਾਂ ਸਹੀ ਵੀ ਅੰਮ੍ਰਿਤਪਾਲ ਕੋਲੇ ਕਿਹੜਾ ਆਰਮ ਐਮੂਨੀਸ਼ਨ ਬਰਾਮਦ ਹੋਇਆ ਵੀ ਐਨਐਸਏ ਲਾਉਣੀ ਪੈ ਗਈ। ਬਸ ਐਵੇਂ ਚੱਕ ਕੇ ਐਨਐਸਏ ਲਾਤੀ ਜੀ ਤੇ ਹੁਣ ਮੁੜ ਕੇ ਜ਼ਮਾਨਤ ਨਹੀਂ ਹੈ ਕਰਦੇ ਪਏ। ਬੇਲ ਤਾਂ ਦੇਣੀ ਚਾਹੀਦੀ ਹੈ ਨਾ। ਹੁਣ ਤਾਂ ਖਾਸ ਕਰਕੇ ਐਮਪੀ ਬਣ ਗਏ ਉਹ, ਜਿਹੜੇ ਸਮਾਜ ਨੂੰ ਖਤਰਾ ਦੱਸਦੇ ਆ ਉਹਨਾਂ ਤੋਂ, ਉਹ ਉਸੇ ਸਮਾਜ ਇਹਨਾਂ ਤੇ ਜਿਤਾ ਕੇ ਐਮਪੀ ਬਣਾਤਾ, ਫਿਰ ਸਮਾਜ ਤਾਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ।
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿ ਰਹੇ ਕਿ ਮੈਂ ਇੱਕ ਐਮਪੀ ਕਰਕੇ ਤਿੰਨ ਕਰੋੜ ਜਿਹੜੇ ਲੋਕ ਹੈ ਉਹਨਾਂ ਦੀ ਰਿਸਪੌਂਸਿਬਲ ਮੈਂ ਹੈਗਾ ਆ, ਇਸ ਕਰਕੇ ਮੈਂ ਕੋਈ ਵੀ ਇਸ ਤਰ੍ਹਾਂ ਦਾ ਡਿਸੀਜਨ ਨਹੀਂ ਲੈ ਸਕਦਾ।
ਉਹਨੂੰ ਕੀ ਪਤਾ ਜੀ, ਉਹ ਕਹਿੰਦਾ ਕੁਛ ਸੀ ਪਹਿਲਾਂ, ਹੁਣ ਕੁਛ ਹੈ।
ਉਹਨੂੰ ਇੱਕ ਗੱਲ ਪੁੱਛੋ ਵੀ ਜਿਹੜੇ ਲੋਕਾਂ ਦੀ ਉਹ ਸੇਫਟੀ ਦੀ ਗੱਲ ਕਰਦੇ ਆ, ਉਹਨਾਂ ਲੋਕਾਂ ਨੇ ਤਾਂ ਐਮਪੀ ਬਣਾਤਾ, ਉਹ ਲੋਕ ਤਾਂ ਉਹਨਾਂ ਤੋਂ ਖਤਰਾ ਨਹੀਂ ਮਹਿਸੂਸ ਹੁੰਦਾ, ਤੈਨੂੰ ਸੀਐਮ ਹਾਊਸ 'ਚ ਬੈਠੇ ਨੂੰ ਡਰ ਲੱਗੀ ਜਾਂਦਾ। ਉਹਨਾਂ ਨੂੰ ਇਸ ਗੱਲ ਕਰਕੇ ਜਿਹੜੀ ਅਸਲ ਗੱਲ ਹੈ ਇਹ ਹੈ ਵੀ ਉਹਨੂੰ ਪਤਾ ਹੈ ਵੀ ਜਦੋਂ, ਕਿਉਂਕਿ ਦੋ ਸਾਲ ਰਹਿ ਗਏ ਉਹਦੀ ਸਰਕਾਰ ਦੇ, ਦੁਬਾਰਾ ਕਦੀ ਵੀ ਨਹੀਂ ਆਉਣੀ, ਕਦੀ ਵੀ ਨਹੀਂ ਆਉਣੀ ਮੁੜ ਕੇ ਝਾੜੂ ਦੀ ਸਰਕਾਰ। ਤੁਸੀਂ ਅੱਜ ਯਾਦ ਰੱਖ ਲਿਓ। ਉਹ ਸਿਰਫ ਇੱਕ ਹੈ ਵੀ ਆਪਣਾ ਰੋਕਣ ਦਾ ਐਫਰਟ ਕਰਦਾ ਹੈ ਵੀ ਬਾਹਰ ਨਾ ਆਵੇ ਤੇ ਜ਼ਿਆਦਾ ਹਲਚਲ ਨਾ ਹੋਵੇ, ਪਰ ਉਹ ਸਗੋਂ ਜਿੰਨਾ ਉਹਨੂੰ ਅੰਮ੍ਰਿਤਪਾਲ ਨੂੰ ਅੰਦਰ ਰੱਖਦੇ ਆ, ਦਬਾਉਣਾ ਚਾਹੁੰਦੇ ਆ, ਉਹ ਗੱਲ ਉਨੀ ਪ੍ਰੈਸ਼ਰ ਨਿਕਲਦਾ ਹੈ ਬਾਹਰ।
ਐਸਜੀਪੀਸੀ ਚੋਣਾਂ ਨੂੰ ਲੈ ਕੇ ਵੀ ਤੁਸੀਂ ਐਲਾਨ ਕਰਿਆ ਕਿ ਇਸ ਵਾਰ ਐਸਜੀਪੀਸੀ ਚੋਣਾਂ ਵੀ ਲੜੀਆਂ, ਕਿਵੇਂ ਲੜੀਆਂ ਜਾਊਗੀਆਂ, ਕਿਵੇਂ ਜਿਹੜਾ ਐਸਜੀਪੀਸੀ ਲਈ ਜਿਹੜਾ ਤੁਸੀਂ ਕੈਂਡੀਡੇਟ ਖੜੇ ਕਰੋਗੇ?
ਹਾਂਜੀ, ਤਾਂ ਹੀ ਲੜੀਆਂ ਜਾਣਗੀਆਂ, ਕੈਂਡੀਡੇਟ ਹੀ ਖੜੇ ਕਰਾਂਗੇ। ਹਾਂ, ਲਵਾਂ ਖੜੇ ਕਿਵੇਂ ਮਤਲਬ ਹੈ?
ਲੜੋਗੇ ਕਿਵੇਂ ਤੁਸੀਂ ਉੱਥੇ? ਕਿਉਂਕਿ ਉਹ ਨਾ ਕਿਉਂਕਿ ਜਿਹੜੀ ਅਕਾਲੀ ਦਲ ਸ਼ੁਰੂ ਤੋਂ ਜਿਹੜਾ ਬੈਠਾ ਹੋਇਆ ਉੱਥੇ, ਕਿਉਂਕਿ ਅਕਾਲੀ ਦਲ ਦੇ ਹੀ ਉੱਥੇ ਜਿਹੜਾ ਐਸਜੀਪੀਸੀ ਪ੍ਰਧਾਨ ਵੀ ਨੇ।
ਫਿਰ ਕੀ ਹੈ ਜੀ, ਸੀਐਮ ਵੀ ਤਾਂ ਬਦਲਦਾ ਹੀ ਹੈ, ਫਿਰ ਐਸਜੀਪੀਸੀ ਪ੍ਰਧਾਨ ਬਦਲ ਜਾਓ।
ਕੀ ਲੱਗਦਾ ਹੈਗਾ ਹੈ, ਕਿਉਂਕਿ ਉਹਨਾਂ ਦਾ ਵਿਰੋਧ ਵੀ ਜਿਹੜਾ ਆਪਸੀ ਤਕਰਾਰ ਵੀ ਅਕਾਲੀ ਦਲ ਦੀ ਨਜ਼ਰ ਆ ਰਹੀ ਹੈ, ਬਾਗੀ ਗੁੱਟ ਜਿਹੜਾ ਧੜਾ ਗਿਆ ਹੈ, ਉਹਨਾਂ ਨੂੰ ਪਾਰਟੀ 'ਚ ਬਾਹਰ ਕੱਢ ਦਿੱਤਾ ਗਿਆ।
ਤੇ ਕੁਛ ਨਹੀਂ ਜੀ, ਲੋਕੀ ਹੁਣ ਜਾਣਗੇ ਸੁਖਬੀਰ ਦਾ ਰੇ ਸਾਰਾ ਕੁਝ ਜਾਣ ਗਏ ਆ, ਹੁਣ ਨਹੀਂ ਦੁਬਾਰਾ ਆਉਂਦੇ, ਇਹ ਵੀ ਨਹੀਂ ਆਉਂਦੇ ਦੁਬਾਰਾ, ਸ਼੍ਰੋਮਣੀ ਕਮੇਟੀ ਨਹੀਂ ਜਿੱਤਦੇ।
ਦੇਖੋ ਜਿਹੜੀ ਸਾਬਕਾ ਤੇ ਕਿਉਂਕਿ ਸੰਸਦ 'ਚ ਸੈਸ਼ਨ ਚੱਲ ਰਿਹਾ ਹੈਗਾ, ਇਸ ਦੌਰਾਨ ਤੁਸੀਂ ਕਿਉਂ ਨਹੀਂ ਉੱਥੇ ਜਾ ਕੇ ਗੱਲ ਜਿਹੜਾ ਚੱਕ ਰਹੇ ਹੋ? ਕਿਉਂਕਿ ਚਰਨਜੀਤ ਸਿੰਘ ਚਰਨਜੀਤ ਸਿੰਘ
ਮੈਂ ਗਿਆ ਸੀ ਭਾਈ ਜੀ, ਮੈਂ ਦੋ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਟਾਈਮ ਨਹੀਂ ਦਿੱਤਾ। ਕਹਿੰਦੇ ਸੈਂਸਿਟਿਵ ਮੈਟਰ ਹੈ। ਇੱਕ ਨਾ ਪਾਰਲੀਮੈਂਟ ਦੇ ਵਿੱਚ ਡਰਾਅ ਸਿਸਟਮ ਹੁੰਦਾ, ਲੋਟਰੀ ਸਿਸਟਮ, ਉਹਦੇ ਵਿੱਚ ਵੀਹ ਜਣਿਆਂ ਦੀ ਪਰਚੀ ਨਿਕਲਦੀ ਹੈ ਡੇਲੀ ਬੋਲਣ ਵਾਸਤੇ, ਉਹਨਾਂ ਨੂੰ ਤਿੰਨ ਤਿੰਨ ਮਿੰਟ ਦਿੱਤੇ ਜਾਂਦੇ ਆ। ਉਸ ਦੇ ਵਿੱਚ ਤੁਸੀਂ ਜੋ ਮਰਜ਼ੀ ਬੋਲ ਸਕਦੇ ਹੋ, ਪਰ ਤੁਸੀਂ ਵੈਸੇ ਟਾਈਮ ਲੈ ਕੇ ਅੰਮ੍ਰਿਤਪਾਲ ਦੇ ਮੁੱਦੇ ਤੇ ਟਾਈਮ ਲੈ ਕੇ ਨਹੀਂ ਬੋਲ ਸਕਦੇ।
ਪਰ ਚਰਨਜੀਤ ਸਿੰਘ ਚੰਨੀ ਨੇ ਤਾਂ ਬਹੁਤ ਖੁੱਲ੍ਹ ਕੇ ਮੁੱਦਾ ਚੱਕਿਆ, ਕਾਫੀ ਸਮਾਂ ਉਹਨਾਂ ਨੇ।
ਫਿਰ ਉਹੀ ਗੱਲ ਹੈ ਨਾ, ਉਹਨਾਂ ਦਾ ਡਰਾਅ ਨਿਕਲ ਆਇਆ, ਪਰਚੀ ਨਿਕਲ ਆਈ ਨਾ ਉਹਨਾਂ ਦੀ, ਉਹ ਫਿਰ ਜੋ ਮਰਜ਼ੀ ਬੋਲ ਸਕਦੇ।
ਸਮਰਥਨ ਕਰਦੇ ਉਹਨਾਂ ਦਾ ਚੰਨੀ ਦਾ?
ਆਬਵੀਅਸ ਹੈ ਜੀ, ਕਰਦੇ
ਤੇ ਕੋਈ ਗੱਲਬਾਤ ਹੋਈ ਹੈ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਚੰਨੀ ਦੇ ਨਾਲ?
ਨਹੀਂ ਹੋਈ।
ਸੋ ਇਹ ਸਨ ਸਾਡੇ ਨਾਲ ਜਿਹੜੇ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ। ਇਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਨੂੰ ਲੈ ਕੇ ਐਨਐਸਏ ਜਿਹੜਾ ਲਗਾਇਆ ਗਿਆ ਗਲਤ ਲਗਾਇਆ ਗਿਆ, ਉਹਨਾਂ ਤੋਂ ਕੁਝ ਬਰਾਮਦ ਨਹੀਂ ਹੋਇਆ। ਔਰ ਉਹਨਾਂ ਨੇ ਇਹ ਵੀ ਬੋਲਿਆ ਹੈਗਾ ਕਿ ਜਿਹੜਾ ਚਰਨਜੀਤ ਸਿੰਘ ਚੰਨੀ ਵੱਲੋਂ ਉੱਥੇ ਮੁੱਦਾ ਚੱਕਿਆ ਗਿਆ ਜਿਹਦਾ ਉਹ ਸਮਰਥਨ ਵੀ ਕਰਦੇ ਨੇ, ਤੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ ਹੈ, ਕਿਹਾ ਕਿ ਅਗਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਨਹੀਂ ਆਵੇਗੀ ਔਰ ਅਕਾਲੀ ਦਲ ਵੀ ਹੁਣ ਵਾਪਸੀ ਨਹੀਂ ਕਰੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ, ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।